ਚਾਰ ਕਾਰਨਾਂ ਕਰਕੇ ਚੱਲਦਾ, ਤੁਹਾਨੂੰ ਸਾਰਿਆਂ ਨੂੰ ਪਤਾ, ਉਹਦੇ ਬਾਰੇ ਚ ਨਹੀਂ ਦੱਸਾਂਗੀ। ਲੇਕਿਨ ਇਹ ਨੁਕਸਾਨ ਕੀ ਕਰਦਾ ਹੈ ਇਨਸਾਨ ਨੂੰ ਅਗਰ ਜਦੋਂ ਕਿਸੇ ਦੇ ਅੰਦਰ।
ਮਰੀਜ਼ਾਂ ਦਾ ਜਾਂਚ ਕੀਤੀ ਗਈ ਅਤੇ ਆਪਾਂ ਸ਼ੂਗਰ ਚੈੱਕ ਵੀ ਕੀਤੀ ਗਈ ਪੇਸ਼ੈਂਟ ਦੀ, 50 ਮਰੀਜ਼ਾਂ ਦੀ ਫੁੱਲ ਸ਼ੂਗਰ ਚੈੱਕ ਕੀਤੀ ਗਈ। ਤੇ ਅੱਜ ਇਸ ਕੈਂਪ ਵਿੱਚ ਸਰਪੰਚ ਸਾਹਿਬ ਜੀ ਨੇ ਅਤੇ ਪੰਚਾਇਤ ਮੈਂਬਰਾਂ ਨੇ ਆ ਕੇ ਆਪਣੇ ਆਯੁਰਵੈਦਿਕ ਅਤੇ ਹੋਮਿਓਪੈਥਿਕ ਡਾਕਟਰਾਂ ਨੂੰ ਬਹੁਤ ਹੀ ਉਹਨਾਂ ਦੀ ਸਰਾਹਨਾ ਕੀਤੀ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਇੱਦਾਂ ਦੇ ਕੈਂਪ ਸਮੇਂ-ਸਮੇਂ 'ਤੇ ਪਿੰਡ ਵਿੱਚ ਲੱਗਦੇ ਰਹਿਣੇ ਚਾਹੀਦੇ ਆ, ਜਿਹਦੇ ਕਰਕੇ ਆਯੁਰਵੈਦਿਕ ਅਤੇ ਹੋਮਿਓਪੈਥਿਕ ਲਈ ਅੱਗੇ ਪੇਸ਼ੈਂਟ ਜਿਹੜੇ ਵੀ ਹੈਗੇ ਆ ਆਪਣੇ ਅੱਗੇ ਆਉਂਦੇ ਰਹਿਣ ਅਤੇ ਆਪਣੇ ਇਲਾਜ ਕਰਵਾਉਂਦੇ ਰਹਿਣ।
ਇਸ ਕੈਂਪ ਦਾ ਟਾਈਮਿੰਗ ਕੀ ਹੈ ਜੀ?
ਇਹ ਕੈਂਪ ਅਸੀਂ 9 ਵਜੇ ਤੋਂ 4 ਵਜੇ ਤੱਕ ਦਾ ਰੱਖਿਆ ਗਿਆ ਹੈ ਤੇ ਆ ਕੇ ਆਪਣੇ ਆ ਕੇ ਲੋਕੀ ਆਪਣੀ ਸਹੂਲਤ ਦੇ ਅਕੋਰਡਿੰਗ ਆ ਕੇ ਆਪਣਾ ਜਾਂਚ ਕਰਵਾ ਸਕਦੇ ਆ ਤੇ
Awaaz Punjab di ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਅੱਜ ਪਹੁੰਚੇ ਹਾਂ ਪਿੰਡ ਪ੍ਰਤਾਬਪੁਰਾ ਵਿਖੇ। ਇੱਥੇ ਅੱਜ ਇੱਕ ਕੈਂਪ ਲਗਾਇਆ ਗਿਆ। ਆਓ ਗੱਲਬਾਤ ਕਰਦੇ ਹਾਂ ਆਪਾਂ ਪਿੰਡ ਦੇ ਸਰਪੰਚ ਜੀ ਨਾਲ, ਕੀ ਕਹਿਣਾ ਉਹਨਾਂ ਦਾ ਇਸ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਯੂਸ਼ ਕਮੇਟੀ ਜਲੰਧਰ ਦੇ ਸਹਿਯੋਗ ਨਾਲ ਹੋਮੋਪੈਥਿਕ ਅਤੇ ਆਯੁਰਵੈਦਿਕ ਦੀ ਡਾਕਟਰਾਂ ਦੀਆਂ ਟੀਮਾਂ ਨੇ ਜੋ ਪਿੰਡ ਪ੍ਰਤਾਬਪੁਰਾ ਵਿਖੇ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਕੈਂਪ ਲਗਾਇਆ ਹੈ, ਅਸੀਂ ਆਯੂਸ਼ ਕਮੇਟੀ ਜਲੰਧਰ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਅਤੇ ਅੱਜ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਪਿੰਡ ਵਾਸੀ ਆਪਣਾ ਚੈੱਕਅਪ ਕਰਵਾ ਰਹੇ ਆ ਤੇ ਦਵਾਈ ਲੈ ਰਹੇ ਆ ਤੇ ਅਸੀਂ ਇਹਨਾਂ ਟੀਮਾਂ ਦਾ ਬਹੁਤ-ਬਹੁਤ, ਡਾਕਟਰਾਂ ਸਾਹਿਬਾਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ।
ਇਹ ਕੈਂਪ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ ਜੀ?
ਇਹ ਕੈਂਪ 10 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਚੱਲਣਾ ਹੈ ਤੇ ਅਸੀਂ ਜੋ ਬਾਕੀ ਵੀ ਪਿੰਡ ਵਾਸੀ ਜਾਂ ਇਲਾਕੇ ਦੇ ਪਬਲਿਕ ਹੈਗੀ ਆ, ਉਹਨੂੰ ਸੁਣ ਰਹੀ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਪਣਾ ਚੈੱਕਅਪ ਆ ਕੇ ਦਵਾਈ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।